ਮੇਰੀ ਉਹਨਾਂ ਨਾਲ ਜਿੰਨੀਆਂ ਮੁਲਾਕਾਤਾਂ ਹੋਣੀਆਂ ਪੋਸੀਬਲ ਹੋਈਆਂ, ਅਹ ਉਨੀ ਵਾਰੀ ਮੈਂ ਰਹਿ ਗਿਆ ਮਿਲਣ ਤੋਂ ਉਹਨਾਂ ਨੂੰ। ਮੇਰੇ ਫਾਦਰ ਸਾਹਿਬ ਦੇ ਭੋਗ ਵਾਲੇ ਦਿਨ ਉਹਨਾਂ ਨੇ ਮੈਨੂੰ ਅਹ ਬਹੁਤ ਆਸ਼ੀਰਵਾਦ ਦਿੱਤਾ, ਮੈਨੂੰ ਦੁਆਵਾਂ ਦਿੱਤੀਆਂ ਔਰ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਪਹਿਲੀ ਤੇ ਆਖਰੀ ਮੁਲਾਕਾਤ ਹੋਊਗੀ। ਔਰ ਮੈਂ ਉਹਨਾਂ ਦੇ ਬੇਟਿਆਂ ਦੇ ਨਾਲ ਰਿਲੇਟ ਕਰ ਪਾ ਰਿਹਾ, ਵੱਡੇ ਭਾਜੀ ਉਹਨਾਂ ਨਾਲ, ਮਨਰਾਜ ਭਾਜੀ ਉਹਨਾਂ ਨਾਲ, ਸਾਰਿਆਂ ਨਾਲ ਹੀ, ਪੂਰੀ ਫੈਮਿਲੀ ਨਾਲ ਰਿਲੇਟ ਕਰ ਪਾ ਰਿਹਾ ਕਿ ਉਹਨਾਂ ਨੂੰ ਇਸ ਵਕਤ ਕਿੱਦਾਂ ਫੀਲ ਹੁੰਦਾ ਹੋਵੇਗਾ ਜੇ ਮੈਂ ਉਹਨਾਂ ਨੂੰ ਜਾ ਕੇ ਅੱਜ ਹੌਸਲਾ ਦਊਂਗਾ ਕਿ ਉਹਨਾਂ ਦੀ ਜਗ੍ਹਾ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਰਹਿ ਚੁੱਕਿਆ। ਸੋ ਜੋ ਮੈਂ ਸਿੱਖਿਆ, ਜੋ ਮੈਂ ਸਮਝਿਆ, ਉਹ ਮੈਂ ਉਹਨਾਂ ਨੂੰ ਸਮਝਾਊਂਗਾ।
ਅਲਾਪ ਸਿਕੰਦਰ ਜੀ ਪਹੁੰਚੇ ਨੇ ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ ਤੇ, ਤਾਂ ਤੁਹਾਡੇ ਵੱਲੋਂ ਇੱਕ ਭਾਵੁਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਲਾਈਨਾਂ ਬੋਲੀਆਂ ਗਈਆਂ ਸੀ, ਤੇ ਇੱਕ ਕੀ ਯਾਦ ਆਈ ਸੀ ਮਨ ਵਿੱਚ ਜਦੋਂ ਸੁਰਜੀਤ ਪਾਤਰ ਜੀ ਦੀ ਖਬਰ ਸੁਣੀ ਸੀ ਪਹਿਲੀ ਵਾਰ?
ਅਹ ਸਭ ਤੋਂ ਵੱਡੀ ਗੱਲ ਤਾਂ ਜੀ ਉਹਨਾਂ ਨਾਲ ਜਿੰਨੀਆਂ ਪੂਰੇ ਪੰਜਾਬ ਦੀਆਂ ਮੈਮਰੀਜ਼ ਨੇ, ਬੱਚੇ ਬੱਚੇ ਦੀਆਂ ਮੈਮਰੀਜ਼ ਨੇ, ਕਿਉਂਕਿ ਸਾਡੇ ਸਿਲੇਬਸ ਤੋਂ ਲੈ ਕੇ, ਸਾਡੇ ਸਕੂਲ ਦੇ ਸਿਲੇਬਸ ਤੋਂ ਲੈ ਕੇ ਜ਼ਿੰਦਗੀ ਦੇ ਸਿਲੇਬਸ ਤੱਕ, ਜਿੱਥੇ ਜਿੱਥੇ ਪਾਤਰ ਸਾਹਿਬ ਦੀਆਂ ਪੰਕਤੀਆਂ, ਉਹਨਾਂ ਦੀਆਂ ਰਚਨਾਵਾਂ ਜਿੱਥੇ ਜਿੱਥੇ ਸਾਨੂੰ ਕੰਮ ਆਈਆਂ, ਮੇਰੇ ਨਾਲ ਮੈਨੂੰ ਨਹੀਂ ਲੱਗਦਾ ਕਿ ਅਸੀਂ ਬਿਆਨ ਵੀ ਕਰ ਸਕਦੇ ਹਾਂ ਕਿ ਉਹ ਸਾਡੇ ਲਈ ਕਿੰਨੀਆਂ ਪ੍ਰੈਸ਼ੀਅਸ ਨੇ। ਸੋ ਮੇਰੀ ਉਹਨਾਂ ਨਾਲ ਜਿੰਨੀਆਂ ਮੁਲਾਕਾਤਾਂ ਹੋਣੀਆਂ ਪੋਸੀਬਲ ਹੋਈਆਂ, ਅਹ ਉਨੀ ਵਾਰੀ ਮੈਂ ਰਹਿ ਗਿਆ ਮਿਲਣ ਤੋਂ ਉਹਨਾਂ ਨੂੰ, ਕਿਉਂਕਿ ਜਦੋਂ ਜਦੋਂ ਆਹਮਣੇ ਸਾਹਮਣੇ ਕਿਤੇ ਸਟੇਜਿਸ ਤੇ, ਸਮਾਗਮ ਤੇ ਫਾਦਰ ਸਾਹਿਬ ਨਾਲ ਕਦੇ ਵੀ ਕਿਤੇ ਉਹਨਾਂ ਦੇ ਹੁੰਦੇ ਹੋਏ ਜਦੋਂ ਵੀ ਮੁਲਾਕਾਤ ਹੋਈ ਤਾਂ ਬਸ ਇੱਕ ਦੂਰੋਂ ਉਹਨਾਂ ਦੇ ਦਰਸ਼ਨ ਕੀਤੇ, ਕਦੇ ਉਹਨਾਂ ਦੇ ਕੋਲ ਜਾ ਕੇ ਗੱਲ ਨਾ ਕਰ ਪਾਇਆ। ਔਰ ਜਿਵੇਂ ਮੈਂ ਦੱਸਿਆ ਸੀਗਾ ਆਪਣੀ ਪੋਸਟ ਦੇ ਵਿੱਚ ਵੀ ਕਿ ਮੇਰੇ ਫਾਦਰ ਸਾਹਿਬ ਦੇ ਭੋਗ ਵਾਲੇ ਦਿਨ ਉਹਨਾਂ ਨੇ ਮੈਨੂੰ ਅਹ ਬਹੁਤ ਆਸ਼ੀਰਵਾਦ ਦਿੱਤਾ, ਮੈਨੂੰ ਦੁਆਵਾਂ ਦਿੱਤੀਆਂ ਔਰ ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਪਹਿਲੀ ਤੇ ਆਖਰੀ ਮੁਲਾਕਾਤ ਹੋਊਗੀ ਔਰ ਅੱਜ ਦੇ ਦਿਨ ਮੈਨੂੰ ਇਹ ਦਿਨ ਆਉਣਾ ਪੈਣਾ ਇੱਥੇ ਵੀ, ਉਹਨਾਂ ਦੇ ਉਹਨਾਂ ਦੀ ਅੰਤਿਮ ਅਰਦਾਸ ਤੇ ਮੈਨੂੰ ਅੱਜ ਆਉਣਾ ਪੈਣਾ, ਸੋਚਿਆ ਨਹੀਂ ਸੀ ਕਦੇ। ਸੋ ਬਹੁਤ ਜ਼ਿਆਦਾ ਹਰਟ ਵੀ ਇਸ ਗੱਲ ਤੋਂ ਔਰ ਇਸ ਗੱਲ ਦਾ ਦੁੱਖ ਹੈ, ਰਿਗਰੈਟ ਹੈ ਕਿ ਉਹਨਾਂ ਨਾਲ ਬੈਠ ਕੇ ਉਹ ਦੋ ਸ਼ਬਦ ਸਾਂਝੇ ਨਾ ਕਰ ਪਾਇਆ। ਬਹੁਤ ਵੱਡਾ ਦੁੱਖ ਹੈ।
ਫਾਦਰ ਸਾਹਿਬ ਦੇ ਭੋਗ ਤੇ ਆਏ ਸੀ ਤਾਂ ਉਸ ਟਾਈਮ ਤਾਂ ਤੁਹਾਨੂੰ ਆਪ ਨੂੰ ਹੀ ਨਹੀਂ ਹੋਣਾ ਕਿ, ਕਿਉਂਕਿ ਅੱਜ ਤੁਸੀਂ ਉਹਨਾਂ ਦੇ ਭੋਗ ਤੇ ਆਏ ਹੋ, ਉਹ ਵੇਲਾ ਤੇ ਇੱਕ ਅੱਜ ਦਾ ਵੇਲਾ, ਇੱਕ ਰੀਝ ਰਹਿ ਗਈ ਦਿਲ ਵਿੱਚ।
ਜੀ ਬਿਲਕੁਲ ਬਿਲਕੁਲ, ਮੈਂ ਉਹਨਾਂ ਦੇ ਬੇਟਿਆਂ ਦੇ ਨਾਲ ਰਿਲੇਟ ਕਰ ਪਾ ਰਿਹਾ, ਵੱਡੇ ਭਾਜੀ ਉਹਨਾਂ ਨਾਲ, ਮਨਰਾਜ ਭਾਜੀ ਉਹਨਾਂ ਨਾਲ, ਸਾਰਿਆਂ ਨਾਲ ਹੀ, ਪੂਰੀ ਫੈਮਿਲੀ ਨਾਲ ਰਿਲੇਟ ਕਰ ਪਾ ਰਿਹਾ ਕਿ ਉਹਨਾਂ ਨੂੰ ਇਸ ਵਕਤ ਕਿੱਦਾਂ ਫੀਲ ਹੁੰਦਾ ਹੋਵੇਗਾ ਜੇ ਮੈਂ ਉਹਨਾਂ ਨੂੰ ਜਾ ਕੇ ਅੱਜ ਹੌਸਲਾ ਦਊਂਗਾ ਤਾਂ ਮੈਂ ਇਹੀ ਕਹਿ ਸਕਦਾ ਕਿ ਤੁਹਾਡਾ ਇਹ ਦਰਦ ਮੈਂ ਜਾਣਦਾ, ਸਮਝਦਾ, ਮੈਂ ਹੰਢਾ ਚੁੱਕਿਆ। ਸੋ ਮੇਰੇ ਤੋਂ ਮੈਂ ਹੀ ਉਹਨਾਂ ਨੂੰ ਅਹ, ਹੌਸਲਾ ਦੇ ਸਕਦਾ ਕਿ ਉਹਨਾਂ ਦੀ ਜਗ੍ਹਾ ਤੇ ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਰਹਿ ਚੁੱਕਿਆ। ਸੋ ਜੋ ਮੈਂ ਸਿੱਖਿਆ, ਜੋ ਮੈਂ ਸਮਝਿਆ, ਉਹ ਮੈਂ ਉਹਨਾਂ ਨੂੰ ਸਮਝਾਊਂਗਾ। ਔਰ ਮੇਰੇ ਤੋਂ ਵੱਡੇ ਨੇ, ਮੇਰੇ ਤੋਂ ਸਿਆਣੇ ਨੇ, ਉਹ ਜਿਸ ਬਾਪ ਦੀ ਔਲਾਦ ਨੇ, ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਅ, ਸੂਝ ਦਿੱਤੀ ਹੋਈ ਹੈ ਚੀਜ਼ ਦੀ ਔਰ ਜ਼ਿੰਦਗੀ ਜੀਣ ਦੀ, ਸਮਾਜ 'ਚ ਵਿਚਰਨ ਦੀ। ਬਾਕੀ ਪਾਤਰ ਸਾਹਿਬ ਦੀ ਛਤਰ ਛਾਇਆ 'ਚ ਰਹਿ ਕੇ ਕੋਈ ਐਸਾ ਬੰਦਾ ਹੋ ਨਹੀਂ ਸਕਦਾ ਜਿਹਨੂੰ ਨਾ ਦੁਨੀਆ ਜੀਣ ਦੀ ਸੋਝੀ ਆਈ ਹੋਵੇ। ਸੋ ਜ਼ਿੰਦਗੀ ਜੀਣ ਦੀ ਸੋਝੀ ਨਾ ਆਈ ਹੋਵੇ।
ਪਾਤਰ ਸਾਹਿਬ ਦੀ ਸੋਚ ਨੂੰ ਅੱਗੇ ਰੱਖੋਗੇ ਇੰਡਸਟਰੀ ਵਿੱਚ ਕਾਇਮ, ਜਿੱਦਾਂ ਦੀ ਉਹ ਚਾਹੁੰਦੇ ਸੀ?
ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਸੀਗੀ ਜੀ, ਜਦੋਂ ਜਦੋਂ ਕਿਤੇ ਪਾਤਰ ਸਾਹਿਬ ਦੀ ਰਚਨਾਵਾਂ ਗਾਉਣ ਦਾ ਮੌਕਾ ਮਿਲੇ, ਮੈਂ ਤਾਂ ਮੌਕਾ ਛੱਡਦਾ ਹੀ ਨਹੀਂ ਸੀ।
ਮੇਰੀ ਕੋਸ਼ਿਸ਼ ਹੁੰਦੀ ਸੀ। ਸੋ ਮੈਂ ਚਾਹੁੰਦਾ ਵੀ ਉਹਨਾਂ ਦੇ ਹੁੰਦੇ ਹੋਏ ਵੀ ਔਰ ਉਹਨਾਂ ਦੇ ਜਾਣ ਤੋਂ ਬਾਵਜੂਦ ਵੀ ਸਾਡੀ ਸਾਰਿਆਂ ਦੀ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਉਹਨਾਂ ਦੇ ਸਾਹਿਤ ਨੂੰ ਦੁਨੀਆ 'ਚ ਜ਼ਿੰਦਾ ਰੱਖਿਆ ਜਾਵੇ, ਚਾਹੇ ਸੁਰ ਕਲਾਮ ਰਾਹੀਂ, ਚਾਹੇ ਉਹਨਾਂ ਨੂੰ ਉਹਨਾਂ ਦੀ ਰਚਨਾਵਾਂ ਨੂੰ ਬੋਲ ਕੇ, ਪੜ੍ਹ ਕੇ, ਸੁਣਾ ਕੇ, ਅਹ ਪਾਤਰ ਸਾਹਿਬ ਨੂੰ ਉਹਨਾਂ ਦੀਆਂ ਰਚਨਾਵਾਂ ਥਰੂ ਜ਼ਿੰਦਾ ਰੱਖਿਆ ਜਾਵੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ।